ਕੀ ਨਾਂ ਤੁਹਾਡਾ?
ਚੌਕੀਦਾਰ ਆ, ਮੇਰਾ ਨਾਮ ਮੁਕੇਸ਼ ਕੁਮਾਰ ਆ ਜੀ ਰਾਣਾ, ਅਤੇ ਮਾਰਕੀਟ ਕਮੇਟੀ ਦਾ ਚੌਕੀਦਾਰ ਆ ਜੀ। ਉਹ ਉੱਥੇ ਅੱਜ ਕੋਈ ਗੱਲਬਾਤ ਹੋਈ ਸੀਗੀ ਅਤੇ ਉੱਥੇ ਕਿਹਾ ਕਿ ਪੰਜ ਵਜੇ ਤੋਂ ਬਾਅਦ ਦਫ਼ਤਰ ਨਹੀਂ ਕੋਈ ਬੰਦਾ ਰਹੇਗਾ।
ਹੂੰ
ਠੀਕ ਹੈ, ਇਹ ਗੱਲ ਹੋਈ ਤਾਂ ਅ- ਅਸੀਂ ਸਾਡਾ ਕੋਈ ਸਮਾਨ ਪਿਆ ਸੀ ਅੰਦਰ।
ਹੂੰ
ਅਸੀਂ ਮੈਂ ਬਲਕਿ ਚੇਅਰਮੈਨ ਸਾਹਿਬ ਨੂੰ ਇਤਲਾਹ ਕੀਤੀ ਕਿ ਸਰ, ਮੇਰਾ ਕੋਈ ਸਮਾਨ ਪਿਆ ਆ, ਤੁਸੀਂ ਉਹਨਾਂ ਕੋਲ ਕਹਿ ਕੇ ਕੁੰਡਾ ਖੁਲਵਾ ਦਿਓ। ਇੰਨੇ ਨੂੰ ਬਸ ਪਿੱਛੋਂ ਸਰ ਦਾ ਅੱਠ ਦਸ ਮੁੰਡੇ ਆਏ, ਬਸ ਇੱਕ ਦਾ ਪਤਾ ਨਹੀਂ ਲੱਗਾ, ਨਾਲ ਉਹਦਾ ਸਹੁਰਾ ਸੀ।
ਇਹ ਤੁਸੀਂ ਦਫ਼ਤਰ ਦੇ ਅੰਦਰ ਸੀਗੇ ਬੈਠੇ?
ਮ-
ਨਹੀਂ, ਦਫ਼ਤਰ ਦੇ ਮੈਂ ਬਾਹਰ ਸੀਗਾ, ਇਹ ਅੰਦਰ ਸੀਗਾ ਜੀ। ਇਹ ਉਦੋਂ ਬਾਹਰ ਆਇਆ ਜਦੋਂ ਉਹ ਉਹਦਾ ਸਹੁਰਾ ਆਇਆ ਜੀ।
ਤੇ ਬੰਦਾ ਕੌਣ ਸੀਗਾ ਉਹ ਜਿਹੜਾ ਮਾਰ ਕੇ ਗਿਆ?
ਗੁਰਕਮਲ ਚੌਂਕੀਦਾਰ ਆ ਜੀ ਮਾਰਕੀਟ ਕਮੇਟੀ ਦਾ, ਨਾਲ ਉਹਦਾ ਸਹੁਰਾ ਸੀ।
ਤੇ ਨਾਲ ਸਹੁਰਾ ਸੀਗਾ ਉਹਦਾ? ਤੇ ਤੁਹਾਡੀ ਕੀ ਲਾਗ ਡਾਟ ਉਹਦੇ ਨਾਲ?
ਲਾਗ ਡਾਕ ਸਰ ਹੁਣ ਕੀ ਦੱਸੀਏ, ਲਾਗ ਡਾਕ ਕੁਛ।
ਕੋਈ ਰੰਜਿਸ਼ ਤੁਹਾਡੀ ਪੁਰਾਣੀ ਉਹਨਾਂ?
ਰੰਜਿਸ਼ ਵੀ ਕੁਛ ਇੱਦਾਂ ਦੀ ਹੈ ਨਹੀਂ ਸੀ, ਪਤਾ ਨਹੀਂ ਕਿਹੜੀ ਗੱਲ ਦਾ ਹੀ ਉਹਨੇ ਉਹ ਕੀਤਾ ਜੀ।
ਨਹੀਂ, ਹਥਿਆਰ ਕਿਹੜੇ ਸੀਗੇ ਇਹਨਾਂ ਕੋਲ?
ਮੈਨੂੰ ਨਹੀਂ ਪਤਾ ਲੱਗਾ ਜੀ। ਮੇਰੇ ਖੱਡੇ ਫੁੱਟ ਮੇਰੀ ਸ਼ਰਟ ਲਾ ਕੇ ਦੇਖੋ ਕੀ ਹਾਲ ਹੋਇਆ।
ਤੇ ਅੰਦਰ ਹੀ ਵੜੇ ਹੋਏ ਸੀ ਕਮੇਟੀ ਦਫ਼ਤਰ ਦੇ ਅੰਦਰ ਇਹ?
ਅੰਦਰ ਵੜ ਗਏ, ਸ਼ੀਸ਼ੇ ਸ਼ੂਸ਼ੇ ਤੋੜ ਗਏ, ਤਾਲਾ ਭੰਨ ਗਏ, ਨਾਲ ਮੈਨੂੰ ਉੱਤੇ ਆਹ ਦੇਖ ਲਓ, ਆਹ ਲਾ ਕੇ ਦਿਖਾ ਦਿੰਦਾ।
ਕੀ ਨਾਂ ਤੁਹਾਡਾ?
ਚੌਂਕੀਦਾਰ ਆ, ਮੇਰਾ ਨਾਮ ਮੁਕੇਸ਼ ਕੁਮਾਰ ਆ ਜੀ ਰਾਣਾ, ਅਤੇ ਮਾਰਕੀਟ ਕਮੇਟੀ ਦਾ ਚੌਂਕੀਦਾਰ ਆ ਜੀ। ਉਹ ਉੱਥੇ ਅੱਜ ਕੋਈ ਗੱਲਬਾਤ ਹੋਈ ਸੀਗੀ ਅਤੇ ਉੱਥੇ ਕਿਹਾ ਕਿ ਪੰਜ ਵਜੇ ਤੋਂ ਬਾਅਦ ਦਫ਼ਤਰ ਨਹੀਂ ਕੋਈ ਬੰਦਾ ਰਹੇਗਾ।
ਹੂੰ
ਠੀਕ ਹੈ, ਇਹ ਗੱਲ ਹੋਈ ਤਾਂ ਅ- ਅਸੀਂ ਸਾਡਾ ਕੋਈ ਸਮਾਨ ਪਿਆ ਸੀ ਅੰਦਰ।
ਹੂੰ
ਅਸੀਂ ਮੈਂ ਬਲਕਿ ਚੇਅਰਮੈਨ ਸਾਹਿਬ ਨੂੰ ਇਤਲਾਹ ਕੀਤੀ ਕਿ ਸਰ, ਮੇਰਾ ਕੋਈ ਸਮਾਨ ਪਿਆ ਆ, ਤੁਸੀਂ ਉਹਨਾਂ ਕੋਲ ਕਹਿ ਕੇ ਕੁੰਡਾ ਖੁਲਵਾ ਦਿਓ।
ਇੰਨੇ ਨੂੰ ਬਸ ਪਿੱਛੋਂ ਸਰ ਦਾ ਅੱਠ ਦਸ ਮੁੰਡੇ ਆਏ, ਬਸ ਇੱਕ ਦਾ ਪਤਾ ਨਹੀਂ ਲੱਗਾ, ਨਾਲ ਉਹਦਾ ਸਹੁਰਾ ਸੀ।
ਇਹ ਤੁਸੀਂ ਦਫ਼ਤਰ ਦੇ ਅੰਦਰ ਸੀਗੇ ਬੈਠੇ?
ਮ-
ਨਹੀਂ, ਦਫ਼ਤਰ ਦੇ ਮੈਂ ਬਾਹਰ ਸੀਗਾ, ਇਹ ਅੰਦਰ ਸੀਗਾ ਜੀ। ਇਹ ਉਦੋਂ ਬਾਹਰ ਆਇਆ ਜਦੋਂ ਉਹ ਉਹਦਾ ਸਹੁਰਾ ਆਇਆ ਜੀ।
ਤੇ ਬੰਦਾ ਕੌਣ ਸੀਗਾ ਉਹ ਜਿਹੜਾ ਮਾਰ ਕੇ ਗਿਆ?
ਗੁਰਕਮਲ ਚੌਂਕੀਦਾਰ ਆ ਜੀ ਮਾਰਕੀਟ ਕਮੇਟੀ ਦਾ, ਨਾਲ ਉਹਦਾ ਸਹੁਰਾ ਸੀ।
ਤੇ ਨਾਲ ਸਹੁਰਾ ਸੀਗਾ ਉਹਦਾ? ਤੇ ਤੁਹਾਡੀ ਕੀ ਲਾਗ ਡਾਟ ਉਹਦੇ ਨਾਲ?
ਲਾਗ ਡਾਕ ਸਰ ਹੁਣ ਕੀ ਦੱਸੀਏ, ਲਾਗ ਡਾਕ ਕੁਛ।
ਕੋਈ ਰੰਜਿਸ਼ ਤੁਹਾਡੀ ਪੁਰਾਣੀ ਉਹਨਾਂ?
ਰੰਜਿਸ਼ ਵੀ ਕੁਛ ਇੱਦਾਂ ਦੀ ਹੈ ਨਹੀਂ ਸੀ, ਪਤਾ ਨਹੀਂ ਕਿਹੜੀ ਗੱਲ ਦਾ ਉਹਨੇ ਉਹ ਕੀਤਾ ਜੀ।
ਨਹੀਂ, ਹਥਿਆਰ ਕਿਹੜੇ ਸੀਗੇ ਇਹਨਾਂ ਕੋਲ?
ਮੈਨੂੰ ਨਹੀਂ ਪਤਾ ਲੱਗਾ ਜੀ। ਮੇਰੇ ਖੱਡੇ ਖੁੰਡ, ਮੇਰੀ ਸੱਟ ਲਾ ਕੇ ਦੇਖੋ ਕੀ ਹਾਲ ਹੋਇਆ।
ਤੇ ਅੰਦਰ ਹੀ ਵੜੇ ਹੋਏ ਸੀ ਕਮੇਟੀ ਦਫ਼ਤਰ ਦੇ ਅੰਦਰ ਇਹ?
ਅੰਦਰ ਵੜ ਗਏ, ਸ਼ੀਸ਼ੇ ਸ਼ੂਸ਼ੇ ਤੋੜ ਗਏ, ਤਾਲਾ ਭੰਨ ਗਏ, ਨਾਲ ਮੈਨੂੰ ਉੱਤੇ ਆਹ ਦੇਖ ਲਓ, ਆਹ ਲਾ ਕੇ ਦਿਖਾ ਦਿੰਦਾ।
ਬਸ ਠੀਕ।